ਨਾ ਬਚਾਉਂਦੇ ਸਾਡਾ ਪਰਿਵਾਰ ਸਾਰਾ ਰੁੜ ਜਾਣਾ।
ਬਿਲਕੁਲ ਬਿਲਕੁਲ ਜੀ।
ਆ ਉੱਤੇ ਸਾਡਾ ਛੋਟਾ ਛੋਟਾ ਪਰਿਵਾਰ ਆ ਤੇ ਜੇਸੀਬੀ ਲਿਆਂਦੀ ਆ, ਸਾਨੂੰ ਬੋਲਦੇ ਤੁਹਾਡੇ ਤੇ ਪਰਚਾ ਹੋ ਜਾਣਾ, ਜੇ ਹੋ ਜਾਣਾ। ਮੈਂ ਆਪਣਾ ਪਰਿਵਾਰ ਤੇ ਬਚਾਈਏ।
ਨਹੀਂ ਨਹੀਂ, ਨੌਜਵਾਨਾਂ ਦਾ ਕਿੰਨਾ ਧੰਨਵਾਦ ਕਰੋ, ਵੇਖੋ ਕਿੱਦਾਂ ਲੱਗੇ ਹੋਏ ਨੇ ਲਗਾਤਾਰ।
ਨਾ ਇਹ ਨੌਜਵਾਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ, ਸਾਡੇ ਆਪਣੇ ਪਰਿਵਾਰ ਦੇ ਸਾਰੇ ਮੈਂਬਰ ਆ। ਜੋ ਲੋਕੀ ਇੱਧਰ ਉੱਧਰ ਆ ਰਹੇ ਨਾ, ਬਹੁਤੇ ਲੋਕ ਡਰਾਮਾ ਵੇਖਣ ਆਉਂਦੇ ਆ।
ਹਾਂ ਹਾਂ, ਪ੍ਰਸ਼ਾਸਨ ਤੇ ਕਹਿ ਰਿਹਾ ਜੀ ਅਸੀਂ ਜਗ੍ਹਾ ਜਗ੍ਹਾ ਬਚਾ ਰਹੇ
ਪ੍ਰਸ਼ਾਸਨ ਨੇ ਸਾਨੂੰ ਕਿਲੋ ਚਾਰਾ ਨਹੀਂ ਦਿੱਤਾ। ਮੈਂ ਹਰਦੀਪ ਸਿੰਘ ਗੱਗੋਮਾਹਲ ਪਿੰਡ ਵਾਸੀ ਰਹਿਣ ਵਾਲਾ, ਸਾਡੇ ਕੋਲ ਕਿਲੋ ਚਾਰਾ ਨਹੀਂ ਹੈਗਾ।
ਜਿਹੜੇ ਉਹਨਾਂ
ਹਾਂ। ਕੋਈ ਕਹਿ
ਜਿਹੜਾ ਵੀ ਆਉਂਦਾ, ਪਤਾ ਨਹੀਂ ਲੀਡਰਾਂ ਲੈ ਕੇ ਆਉਂਦੇ ਜਾਂ ਵੀ ਜਨਤਾ ਲੈ ਕੇ ਆਉਂਦੀ ਆ, ਉਹ ਆਪਣੇ ਆਪਣੇ ਬੰਦਿਆਂ ਨੂੰ ਦਿੰਦੇ ਆ ਤੇ ਬਾਕੀ ਰਹਿ ਜਾਂਦੇ।
ਹੂੰ
ਇੱਕ ਹੀ ਬੇਨਤੀ ਕਰਨਾ, ਸਾਡੇ ਘਰ ਦੀ ਭਾਵੇਂ ਤਲਾਸ਼ੀ ਕਰ ਲਓ, ਸਾਡੇ ਘਰ ਦੀ, ਮੈਂ ਹੋਰ ਕਿਸੇ ਦੀ ਵੀ ਤਲਾਸ਼ੀ ਕਰਨਾ, ਮੇਰੇ ਘਰ ਦੀ ਤਲਾਸ਼ੀ ਕਰੋ।
ਹਾਂ,
ਜੇ ਇੱਕ ਕਿਲੋ ਚਾਰ ਨਿਕਲ ਆਵੇ ਨਾ, ਦੇਣਦਾਰ ਹੋਵਾਂਗੇ ਸਾਰੀ ਉਮਰ। ਸਾਡੇ ਕੋਲ ਛੇ ਮਹੀਨੇ ਨਹੀਂ ਮੁੱਕ ਸਕਦਾ, ਸਾਡਾ ਆਪਣਾ ਰਾਸ਼ਨ ਆ, ਛੇ ਮਹੀਨੇ ਨਹੀਂ ਮੁੱਕ ਸਕਦਾ ਇੰਨਾ ਰਾਸ਼ਨ ਖਾਣੇ ਵਾਸਤੇ।
ਕੋਈ ਲੋਕਾਂ ਦੇ ਪੈਸੇ ਸੇਫ ਜਗ੍ਹਾ ਤੇ ਗਏ ਆ। ਬਿਲਕੁਲ ਬਿਲਕੁਲ ਮਹਾਰਾਜ, ਅਸੀਂ ਤੇ ਲੋਕਾਂ ਨੂੰ ਛਕਾਉਂਦੇ ਆ, ਅਸੀਂ ਆਪਣੇ ਤੇ ਆਈ ਮੁਸੀਬਤ ਥੋੜਾ ਘਟਾਵਾਂਗੇ ਕਿਸੇ ਬੰਨੇ।
ਹਾਂ।
ਅੰਮ੍ਰਿਤਸਰ ਦੇ ਅਜਨਾਲਾ ਤੇ ਗੱਗੋਮਾਹਲ ਪਿੰਡ ਦੇ ਵਿੱਚ ਮੌਜੂਦ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਗੋਡੇ ਗੋਡੇ ਜਿੰਨਾ ਪਾਣੀ ਆ, ਲੇਕਿਨ ਲੋਕ ਜਿਹੜੇ ਨੇ ਇੱਕ ਦੂਸਰੇ ਦੀ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਇਸ ਪਿੰਡ ਦੇ ਨਜ਼ਦੀਕ ਦੀ ਗੱਲ ਦੱਸੀ ਜਾਵੇ ਤਾਂ ਘਰ ਨੂੰ ਢਾਹ ਲੱਗਦੀ ਹੋਈ ਨਜ਼ਰ ਆ ਰਹੀ ਹੈ, ਜਿਸ ਨੂੰ ਲੈ ਕੇ ਹਰੇਕ ਨੌਜਵਾਨ ਜਿਹੜਾ ਹੈ ਇਸ ਪਾਣੀ ਨੂੰ ਘਟਾਉਣ ਦੀ ਕੋਸ਼ਿਸ਼ ਜਿਹੜਾ ਹੈ ਉਹ ਕਰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਜੋ ਜੇਸੀਬੀ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ ਤਾਂ ਜੋ ਕਿ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਜਿਹੜਾ ਹੈ ਉਹ ਨਾ ਹੋ ਸਕੇ, ਤੇ ਨੌਜਵਾਨ ਤੁਸੀਂ ਦੇਖ ਸਕਦੇ ਹੋ ਕਿ ਖੁਦ ਅੰਦਰ ਵੜ ਕੇ ਜਿਹੜਾ ਹੈ ਦੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਕਿਤੇ ਨਾ ਕਿਤੇ ਹਾਲਾਤ ਦੀ ਗੱਲ ਕੀਤੀ ਜਾਵੇ ਤੇ ਹਾਲਾਤ ਜ਼ਰੂਰ ਨਾਜ਼ੁਕ ਬਣਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਪੰਜਾਬ ਜੋ ਕਿ ਪੰਜਾਂ ਦਰਿਆਵਾਂ ਦੀ ਧਰਤੀ ਹੈ, ਉਸ ਨੂੰ ਉਸ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਹੁਣ ਹਾਲਾਤ ਜਿਹੜੇ ਨੇ ਉਹ ਨਾਜ਼ੁਕ ਬਣਦੇ ਹੋਏ ਨਜ਼ਰ ਆ ਰਹੇ ਨੇ। ਲੇਕਿਨ ਕਿਤੇ ਨਾ ਕਿਤੇ ਇਸ ਹਾਲਾਤਾਂ ਨਾਲ ਖੁਦ ਹੀ ਪੰਜਾਬ ਲੜਦਾ ਹੋਇਆ ਵੀ ਨਜ਼ਰ ਆ ਰਿਹਾ। ਨੌਜਵਾਨ ਖਾਸ ਤੌਰ ਤੇ ਆਪਣਾ ਖੁਦ ਆਪਣਾ ਮੋਰਚਾ ਖੋਲ ਕੇ ਬੈਠੇ ਹੋਏ ਨੇ ਤਾਂ ਜੋ ਕਿ ਇਸ ਦਾ ਹੱਲ ਜਿਹੜਾ ਹੈ ਉਹ ਕੀਤਾ ਜਾ ਸਕੇ। ਲੇਕਿਨ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ ਔਰ ਨੌਜਵਾਨ ਜਿਹੜੇ ਨੇ ਖੁਦ ਇਸ ਜਗ੍ਹਾ ਤੇ ਪਹੁੰਚ ਕੇ ਆਪਣੀ ਜੋ ਮਦਦ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਨਹੀਂ ਪਹੁੰਚ ਪਾਏ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿ ਇਸ ਘਰ ਨੂੰ ਜਿਹੜਾ ਹੈ ਢਾਹ ਜਿਹੜੀ ਹੈ ਉਹ ਨਾ ਲੱਗ ਸਕੇ। ਹਾਲਾਂਕਿ ਜੇਸੀਬੀ ਮਸ਼ੀਨ ਜਿਹੜੀ ਹੈ ਉਹ ਲਗਾਈ ਗਈ ਹੈ ਤੇ ਉਹਦੇ ਨਾਲ ਨਾਲ ਬਹੁਤ ਸਾਰੇ ਜਿਹੜੀ ਲੋਕ ਜਿਹੜੇ ਨੇ ਉਹ ਬਹੁਤ ਕੋਸ਼ਿਸ਼ ਕਰ ਰਹੇ ਨੇ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਜਿਹੜੀ ਹੈ ਉਹ ਨਾ ਹੋ ਸਕੇ। ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਨੇ ਜਿਨ੍ਹਾਂ ਵੱਲੋਂ ਹੁਣ ਕੋਸ਼ਿਸ਼ ਇਹ ਕੀਤੀ ਜਾ ਰਹੀ ਕਿ ਘਰ ਨੂੰ ਜਿਹੜੀ ਹੈ ਢਾਹ ਨਾ ਲੱਗ। ਵੀਰ ਜੀ, ਕਦੋਂ ਕੁ ਦਾ ਇਹ ਚੱਲ ਰਿਹਾ ਔਰ ਜੇਸੀਬੀ ਮੰਗਾਈ ਕੋਈ ਖਾਸ?
ਇਹ ਭਾਜੀ ਅੱਧਾ ਘੰਟਾ ਹੀ ਹੋ ਗਿਆ, ਸਾਰੀਆਂ ਦੁਕਾਨਾਂ ਬਹਿ ਗਈਆਂ ਪਰਲੀ ਸਾਈਡ ਤੋਂ ਉਧਰੋਂ।
ਅੱਛਾ ਜੀ,
ਹਾਂਜੀ, ਉਹ ਪਾਣੀ ਦਾ ਵਹਾਅ ਬੜਾ ਬਹੁਤ ਜ਼ਿਆਦਾ ਤੇਜ਼, ਉੱਧਰ ਦੁਕਾਨਾਂ ਬਹਿ ਚੱਲੀਆਂ, ਕੋਠੀ ਨੂੰ ਬੜਾ ਖਤਰਾ ਹੋ ਗਿਆ ਜੀ ਉਧਰੋਂ।
ਅੱਛਾ ਜੀ, ਤੇ ਹੁਣ ਸਾਰੇ ਇੱਥੇ ਲੱਗ ਸ਼ੱਕ ਨੌਜਵਾਨ ਲੱਗੇ ਹੋਏ ਨੇ ਜੀ?
ਇਹ ਭਾਜੀ ਸਾਰੇ ਪਿੰਡ ਦੇ ਜਿੰਨੇ ਵੀ ਹੈਗੇ ਇੱਧਰ ਦੇ ਆ, ਸਾਰੇ ਮੁੰਡੇ ਲਾ ਕੇ ਜੇਸੀਬੀ ਮੰਗਾ ਕੇ ਉਹ ਡੇ ਘਰ ਬਚਾਉਣ ਡੇ ਉਹਨਾਂ ਦਾ।
ਠੀਕ ਹੈ, ਤੇ ਇਹ ਘਰ 'ਚ ਰਹਿ ਰਹੇ ਨੇ ਲੋਕ ਅਜੇ?
ਹਾਂਜੀ ਭਾਜੀ, ਉਹ ਘਰ ਦੇ ਉੱਤੇ ਉਹ ਉੱਤੇ ਚੜੇ ਸਾਰੇ ਰਹਿੰਦੇ ਪਏ ਉੱਤੇ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਪਰਿਵਾਰ ਆ, ਬੱਚੇ ਆ ਨਾਲ। ਵੀਰ ਜੀ, ਇਹ ਕਿ- ਕਦੋਂ ਕਦਾ ਇਹ ਪਤਾ ਲੱਗਾ ਸੀਗਾ ਇਸ?
ਇਹ ਅੱਜ ਸਵੇਰੇ ਪਤਾ ਲੱਗਾ ਸੀ, ਬਾਅਦ ਚ ਜੇਸੀਬੀ ਨਹੀਂ ਆਈ। ਜੇਸੀਬੀ ਲੇਟ ਆਉਣ ਕਰਕੇ ਥੋੜਾ ਜਿਹਾ ਕੰਮ ਹੋਇਆ। ਹੁਣ ਆਈ ਜੇਸੀਬੀ, ਉਹਦੇ ਕਰਕੇ ਹੁਣ ਦਵਾ ਦਵ ਪਿੰਡ ਵਾਲਿਆਂ ਨੇ ਸਾਥ ਸੂਥ ਦਿੱਤਾ, ਉਹਨਾਂ ਨਾਲ ਜ਼ੋਰ ਪੈ ਗਿਆ, ਵਧੀਆ ਰਹਿ ਗਿਆ ਕੰਮ ਦਾ।
ਥੱਲੇ ਪਾੜ ਗਿਆ, ਹੁਣ ਬਚਾਇਆ ਜੀ?
ਹਾਂਜੀ ਹਾਂਜੀ, ਬਚਾ ਬਚਾ।
ਪਿਆ ਥੱਲੇ ਪਾੜ ਹਾਂ, ਪਾੜ ਪੈ ਗਿਆ ਥੱਲੇ।
ਪਾੜ ਪੈ ਗਿਆ। ਉਹ ਤੁਸੀਂ ਦੇ-
ਬਹਿ ਗਈਆਂ ਦੁਕਾਨਾਂ।
ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਬਾਪੂ ਜੀ?
ਉਹ ਦੁਕਾਨਾਂ ਨਾ, ਉਹ ਗੁੱਠ ਜਿਹੜੀ ਉਹ ਥੱਲੇ ਨਿਕਲਣ ਡਈ ਮਿੱਟੀ ਤੋਂ, ਉਹਦਾ ਕਰਕੇ ਐ ਨੂੰ ਮਾਰਦਾ ਵਾ।
ਐ ਨੂੰ ਧੱਕ ਮਾਰਦਾ। ਠੀਕ ਹੈ, ਠੀਕ ਹੈ।
ਤੇ ਉਹ ਜੇਸੀਬੀ ਨਾਲ ਮੁੜ ਕੇ ਤੋੜੇ ਲਾ ਕੇ ਤੇ ਫਿਰ ਸਹੀ ਕੀਤਾ ਬਹੁਤ ਕੰਮ।
ਇੱਥੇ ਅਸੀਂ ਕੱਲ ਵੀ ਆਏ ਸੀ, ਕੱਲ ਵੀ ਬੜਾ ਰੋਡ ਸੀਗਾ ਜੀ।
ਹਾਂਜੀ, ਪਾਣੀ ਜ਼ਿਆਦਾ ਹੈ ਨਾ, ਪਾਣੀ ਜ਼ਿਆਦਾ ਸੀ ਆ, ਥੋੜਾ ਜਿਹਾ ਘਟਿਆ ਹੁਣ ਪਾਣੀ ਤੋਂ, ਫਿਰ ਇੱਧਰ ਨੂੰ ਤੋੜੇ ਲਾ ਕੇ ਤੇ ਡਏ ਆ।
ਜੀ ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਤੋੜੇ ਲਾ ਕੇ ਜਿਹੜੀ ਹੈ ਇਸ ਅ, ਕ- ਜਿਹੜਾ ਹੈ ਇਸ ਨੂੰ ਜੇ ਬਚਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਅ, ਕੀਤੀ ਜਾ ਰਹੀ ਹੈ, ਤਾਂ ਜੋ ਕਿ ਇਸ ਘਰ ਨੂੰ ਜਿਹੜਾ ਹੈ ਪ੍ਰੋਪਰ ਤਰੀਕੇ ਨਾਲ ਜਿਹੜਾ ਹੈ ਉਹ ਬਚਾਇਆ ਜਾ ਸਕੇ। ਲੇਕਿਨ ਇਹ ਨੌਜਵਾਨਾਂ ਦਾ ਉਤਸ਼ਾਹ ਕਹਿ ਸਕਦੇ ਹੋ ਜਾਂ ਇਹਨਾਂ ਦੀ ਆਪਸੀ ਬਾਉਂਡਿੰਗ ਕਹਿ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ। ਬਾਪੂ ਜੀ, ਕੀ ਕਹਿਣਾ ਚਾਹੋਗੇ? ਅ, ਇੱਕ ਘਰ ਨੂੰ ਮੁਸੀਬਤ ਆਈ ਤਾਂ ਸਾਰਾ ਪ- ਪਰਿਵਾਰ ਜਿਹੜਾ ਇਕੱਠਾ ਹੋ ਗਿਆ ਜਾਂ ਪਿੰਡ ਸਾਰਾ ਇਕੱਠਾ ਹੋ ਗਿਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਸਾਬਕਾ ਸਰਪੰਚ ਕੁਲਵੰਤ ਸਿੰਘ ਦਾ ਭਤੀਜਾ ਹਾਂ ਜੋ ਇਹ ਕੋਠੀ ਹੈ ਸਾਡੀ ਐ ਵੇਲੇ ਇਹਨੂੰ ਢਾਹ ਬੜੀ ਲੱਗੀ ਸੀ।
ਜੀ। ਜੀ। ਅੱਛਾ ਜੀ।
ਇਹ ਸਾਡੇ ਰਲ ਮਿਲ ਕੇ ਸਾਰੇ ਸੱਜਣਾ ਮਿੱਤਰਾਂ ਨੇ ਇਸ ਨੂੰ ਬਚਾਇਆ। ਉੱਤੇ ਸਾਡਾ ਛੋਟਾ ਛੋਟਾ ਪਰਿਵਾਰ ਆ, ਇਹ ਜੇਸੀਬੀ ਲਿਆਂਦੀ ਆ। ਸਾਨੂੰ ਬੋਲਦੇ ਤੁਹਾਡੇ ਤੇ ਪਰਚਾ ਹੋ ਜਾਣਾ, ਜੇ ਹੋ ਜਾਣਾ। ਹੁਣ ਮੈਂ ਆਪਣਾ ਪਰਿਵਾਰ ਤੇ ਬਚਾਈਏ।
ਨਹੀਂ ਨਹੀਂ, ਬਿਲਕੁਲ ਜੀ, ਤੁਹਾਡਾ ਰਾਈਟ ਬਣਦਾ, ਤੁਸੀਂ ਆਪਣਾ ਘਰ ਬਚਾ ਸਕਦੇ ਹੋ, ਕੋਈ ਇਹੋ ਜਿਹੀ ਗੱਲ
ਹਾਂ, ਇਹ ਘਰ ਬਚਾਏ, ਆਪਣੇ ਜੀ ਬਚਾਏ, ਉੱਤਰ ਜੀ ਬਚਾਏ ਆ।
ਜੀ ਜੀ ਜੀ।
ਇੱਧਰ ਆ।
ਚਾਰ ਪੰਜ ਫੈਮਲੀਆਂ ਰਹਿ ਰਹੀਆਂ ਉੱਪਰ। ਹਾਂਜੀ।
ਇਹ ਉਹਨਾਂ ਦੇ ਸਾਲਾ ਸਾਹਿਬ ਹੈ ਜਿਨ੍ਹਾਂ ਦੀ ਕੋਠੀ ਆ।
ਓਕੇ, ਠੀਕ ਹੈ ਜੀ।
ਹਾਂਜੀ।
ਤੇ ਹੁਣ ਨੌਜਵਾਨਾਂ ਦਾ ਕਿੰਨਾ ਧੰਨਵਾਦ ਕਰੋ, ਵੇਖੋ ਕਿੱਦਾਂ ਲੱਗੇ ਹੋਏ ਨੇ।
ਅਸੀਂ- ਇਹ ਨੌਜਵਾਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ, ਸਾਡੇ ਆਪਣੇ ਪਰਿਵਾਰ ਦੇ ਸਾਰੇ ਮੈਂਬਰ ਆ। ਜੋ ਲੋਕੀ ਇੱਧਰ ਉੱਧਰ ਆ ਰਹੇ ਨਾ, ਬਹੁਤੇ ਲੋਕ ਡਰਾਮਾ ਵੇਖਣ ਆਉਂਦੇ ਆ, ਕੋਈ ਸੇਵਾ ਨਹੀਂ ਇੰਨੀ ਕਰ ਰਹੇ ਸੇਵਾ ਭਾਵਨਾ ਵਾਲੀ।
ਹਾਂ ਹਾਂ ਹਾਂ
ਡਰਾਮਾ ਵੇਖਣ ਵਾਲੇ ਜ਼ਿਆਦਾ, ਕੰਮ ਕਰਨ ਵਾਲੇ ਘੱਟ ਆ।
ਬਿਲਕੁਲ ਬਿਲਕੁਲ।
ਅਸੀਂ ਜਿਸ ਦਿਨ ਹੜ੍ਹ ਆਇਆ ਨਾ, ਜਿਸ ਦਿਨ ਹੜ੍ਹ ਆਇਆ, ਅਸੀਂ ਦੂਸਰੇ ਪਿੰਡਾਂ ਦੇ ਲੇਬਰ ਲਿਆ ਕੇ ਪੰਜ ਪੰਜ ਸੌ ਰੁਪਈਆ ਅੱਧੀ ਅੱਧੀ ਦਿਹਾੜੀ ਦਾ ਦੇ ਕੇ ਫਿਰ ਸਮਾਨ ਨਿਕਾਲਾ।
ਹਾਂਜੀ, ਹਾਂ ਹਾਂ
ਜੋ ਇਹ ਲੋਕ ਛੋਟੇ ਆ ਨਾ ਇੱਧਰ ਉੱਧਰ ਵਾਲੇ, ਕੰਮ ਕਰਦੇ ਨਹੀਂ, ਕੰਮ ਕਰਨਾ ਚਾਹੀਏ, ਹੈਲਪ ਕਰਨੀ ਚਾਹੀਦੀ।
ਬਿਲਕੁਲ ਬਿਲਕੁਲ।
ਸਾਡੀ ਸੱਠ ਸਾਲ ਉਮਰ ਹੋ ਗਈ ਆ, ਅਸੀਂ ਜਿੱਥੇ ਵੀ ਸੇਵਾ ਕਰਦੇ ਮਨ ਔਰ ਤਨ ਨਾਲ ਕਰਦੇ ਆ।
ਬਿਲਕੁਲ ਬਿਲਕੁਲ। ਇਹ ਸਾਬਕਾ ਸਰਪੰਚ ਸਾਹਿਬ ਨੇ ਔਰ ਬਹੁਤ ਵਧੀਆ ਇਨਸਾਨ ਨੇ। ਭਾਜੀ, ਕੀ ਕਹਿਣਾ ਚਾਹੋਗੇ? ਕਦੋਂ ਕੁ ਦਾ ਪਤਾ ਲੱਗਾ ਸੀਗਾ ਜਿਹੜੀ ਢਾਹ ਜੀ ਲੱਗ ਰਹੀ ਸੀ ਕਦੋਂ?
ਇਹ ਤੇ ਜਦੋਂ ਪਤਾ ਲੱਗਾ ਸਾਨੂੰ, ਅਸੀਂ ਮਸ਼ੀਨ ਲੈ ਕੇ ਆਏ ਸੇਵਾ 'ਚ ਹੀ।
ਜੀ।
ਹਾਂਜੀ, ਕਿ ਘਰ ਢਹਿਣ ਲੱਗਾ ਜਦੋਂ।
ਕਿੰਨਾ ਕੁ ਚਿਰ ਹੋ ਗਿਆ ਲੱਗਿਆ ਨੂੰ ਜੀ ਲਾਉਣ?
ਇੱਕ ਘੰਟਾ ਹੋ ਗਿਆ ਪੂਰਾ।
ਤੇ ਬਚਾਅ ਹੁਣ ਕੁਛ ਅੱਗੇ ਨਾਲੋਂ?
ਹਾਂਜੀ ਹਾਂਜੀ, ਹੁਣ ਤੇ ਰੋਕ ਜਿਹੜੀ ਹੈ ਪਾਣੀ ਦੀ ਛੁੱਟ ਉਧਰ ਵੱਜਦੀ, ਹੁਣ ਇੱਧਰ ਨੂੰ ਹੋ ਗਈ ਸਾਈਡ ਨੂੰ, ਕਿ ਆ ਮਸ਼ੀਨ ਆ ਪੁੱਟ ਦਿੱਤਾ ਸਾਈਡ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਲੋਕ ਜਿਹੜੇ ਨੇ, ਹਾਂਜੀ,
ਚੱਕਰ ਨੂੰ ਨਾ ਬਚਾਉਂਦੇ ਸਾਡਾ ਪਰਿਵਾਰ ਸਾਰਾ ਰੁੜ ਜਾਣਾ।
ਬਿਲਕੁਲ ਬਿਲਕੁਲ ਜੀ। ਚਲੋ ਪਰਿਵਾਰ ਵਾਸਤੇ ਅਸੀਂ ਹਰ ਇੱਕ ਮ- ਸੰਭਵ ਕੋਸ਼ਿਸ਼ ਕਰ ਸਕਦੇ ਹਾਂ, ਕੋਈ ਗੱਲ ਨਹੀਂ ਜੀ, ਲੇਕਿਨ ਕਿਤਨਾ ਨਹੀਂ ਨਹੀਂ ਪਤਾ ਨਾ ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਹੀ ਪੰਜਾਬ ਦੇ ਵਿੱਚ ਜਦੋਂ, ਬਾਪੂ ਜੀ, ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਕਹਿੰਦਾ ਇਹ ਬਾਪੂ ਨੂੰ ਜਾਣਾ।
ਹਾਂਜੀ।
ਇਹ ਬਾਪੂ ਦੇ ਪੰਦਰਾਂ ਪਸ਼ੂ ਨੇ।
ਅੱਛਾ ਜੀ।
ਅਸੀਂ ਇੱਥੋਂ ਤੀਹ ਕਿਲੋਮੀਟਰ ਦੂਰ ਖੜੇ ਆ।
ਹਾਂਜੀ।
ਇਹ ਵਾਟਰ ਸਪਲਾਈ ਮਹਿਕਮੇ ਦੀ ਨੌਕਰੀ ਕਰਦੇ ਆ।
ਓਕੇ ਓਕੇ
ਠੀਕ ਹੈ ਜੀ? ਨਾ ਸਾਡੇ ਕੋਲ ਚਾਰਾ, ਨਾ ਕੋਈ ਪੱਠਾ।
ਹੂੰ ਲੇਕਿਨ ਪ੍ਰਸ਼ਾਸਨ ਤੇ ਕਹਿ ਰਿਹਾ ਜੀ ਅਸੀਂ ਜਗ੍ਹਾ ਤੱਕ ਬਚਾ ਰਹੇ ਹਾਂ।
ਹਾਂ, ਪ੍ਰਸ਼ਾਸਨ ਨੇ ਸਾਨੂੰ ਕਿਲੋ ਚਾਰਾ ਨਹੀਂ ਦਿੱਤਾ। ਮੈਂ ਹਰਦੀਪ ਸਿੰਘ ਗੱਗੋਮਾਹਲ ਪਿੰਡ ਵਾਸੀ ਰਹਿਣ ਵਾਲਾ, ਸਾਡੇ ਕੋਲ ਕਿਲੋ ਚਾਰਾ ਨਹੀਂ ਹੈਗਾ।
ਅੱਛਾ,
ਜਿਹੜੇ ਉਹਨਾਂ ਦੇ ਸਿਫਾਰਸ਼ੀ ਬੰਦੇ ਆ ਨਾ ਜਾਂ ਮੋਹਤਬਰ ਬਣਾਏ ਆ, ਉਹ ਆਪਣੇ ਘਰ ਲੈ ਜਾਂਦੇ ਤੇ ਅਸੀਂ
ਹਾਂ ਹਾਂਜੀ ਹਾਂਜੀ। ਕੋਈ ਵੀ ਰਾਜਨੀਤਿਕ ਲੀਡਰ ਹੈ ਜਿਹੜਾ ਵੀ ਆਇਆ, ਉਹਨਾਂ ਨੇ ਦਿੱਤਾ ਕਿ ਕਿਸੇ ਨੇ ਦਿੱਤਾ ਵੀ ਕੋਈ ਗਿਆ?
ਕਿਸੇ ਨੇ ਦਿੱਤਾ ਸਾਨੂੰ।
ਜਿਹੜਾ ਵੀ ਆਉਂਦਾ ਪਤਾ ਨਹੀਂ ਲੀਡਰਾਂ ਲੈ ਕੇ ਆਉਂਦੇ ਜਾਂ ਵੀ ਜਨਤਾ ਲੈ ਕੇ ਆਉਂਦੀ ਆ, ਉਹ ਆਪਣੇ ਆਪਣੇ ਬੰਦਿਆਂ ਨੂੰ ਦਿੰਦੇ ਆ ਤੇ ਬਾਕੀ ਰਹਿ ਜਾਂਦੇ।
ਹੂੰ ਕਿਹੜਾ ਪਿੰਡ ਆ ਤੁਹਾਡਾ ਜੀ?
ਸੂਫੀਆਂ।
ਸੂਫੀਆਂ ਪਿੰਡ ਆ। ਮੈਂ ਕੋਸ਼ਿਸ਼ ਕਰੂੰਗਾ ਕਿ ਲੋਕਾਂ ਨੂੰ ਕਵਾਂ ਕਿ ਜਿਹੜੇ ਲੋਕ ਜਿਹੜੇ ਨੇ ਜੋ ਕਿ ਸਾਡੇ ਨਾਲ ਗੱਲਬਾਤ ਕਰਨਗੇ, ਮੈਂ ਕਹੂੰਗਾ ਕਿ ਸੂਫੀਆ ਪਿੰਡ ਵੀ ਜਾਓ ਤਾਂ ਜੋ ਕਿ ਲੋਕਾਂ ਨੂੰ ਉਹਦਾ ਹੈਲਪ ਹੋ ਸਕੇ।
ਮੈਂ ਤੇ ਇੱਕ ਹੀ ਬੇਨਤੀ ਕਰਨਾ, ਸਾਡੇ ਘਰ ਦੀ ਭਾਵੇਂ ਤਲਾਸ਼ੀ ਕਰ ਲਓ, ਸਾਡੇ ਘਰ ਦੀ, ਮੈਂ ਹੋਰ ਕਿਸੇ ਦੀ ਵੀ ਤਲਾਸ਼ੀ ਕਰਨਾ, ਮੇਰੇ ਘਰ ਦੀ ਤਲਾਸ਼ੀ ਕਰੋ।
ਹਾਂ,
ਜੇ ਇੱਕ ਕਿਲੋ ਚਾਰ ਨਿਕਲ ਆਵੇ ਨਾ, ਦੇਣਦਾਰ ਹੋਵਾਂਗੇ ਸਾਰੀ ਉਮਰ।
ਨਹੀਂ ਨਹੀਂ, ਦੇਖੋ ਜੀ ਬਾਪੂ ਜੀ, ਇਹ ਸਮਾਂ ਹੀ ਇਦਾਂ ਦਾ ਆ, ਇਹ ਸਮਾਂ ਇਦਾਂ ਦਾ, ਸਾਨੂੰ ਮਿਲ ਕੇ
ਆ ਸਮਾਂ ਇਦਾਂ ਦਾ
ਇਹ ਥੋੜਾ
ਰਹਿਣਾ ਪੈਣਾ ਜੀ।
ਹਾਂਜੀ।
ਕੋਈ ਇਹੋ ਜਿਹੀ ਗੱਲ ਨਹੀਂ ਆ, ਗੁੱਸਾ ਵਾਲੀ ਕੋਈ ਗੱਲ ਨਹੀਂ ਆ ਕੋਈ।
ਇਹ ਥੋੜਾ ਮੇਰੀ ਗੱਲ ਸੁਣੋ, ਗੁੱਸੇ ਵਾਲੀ ਗੱਲ
ਇੱਕ ਵੀਰ ਜੀ,
ਦੇਖੋ, ਮੈਂ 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 ਇੱਕ ਬੀਇੰਗ ਏ ਪੱਤਰਕਾਰ ਆ, ਮੇਰੀ ਮੇਰੀ ਗੱਡੀ 'ਚ ਤਿੰਨ ਪੇਟੀਆਂ ਪਈਆਂ ਨੇ ਪਾਣੀ ਦੀਆਂ, ਕਿਉਂਕਿ ਸਾਨੂੰ ਪਤਾ ਨਹੀਂ ਪਾਣੀ ਕਿੱਥੇ ਮਿਲਣਾ ਕਿ ਨਹੀਂ। ਚਾਰ ਪ੍ਰਸ਼ਾਦੇ ਵੀ ਪਏ ਨੇ।
ਇਹ ਵੀਰ ਜੀ ਇਹ ਵੀਰ ਜੀ ਬੇਨਤੀ, ਅੱਜ ਤੋਂ ਅੱਠਾਂ ਦਸਾਂ ਦਿਨਾਂ ਨੂੰ ਲੋਕੀ ਤੂੜੀ ਦਾ ਅਚਾਰ ਚੂਰ ਲੈ ਕੇ ਇੱਧਰ ਜਾਣ ਬਾਰਡਰ ਏਰੀਆ ਵੱਲ।
ਹਾਂ, ਅਜੇ ਫਾਇਦਾ ਨਹੀਂ ਕੋਈ।
ਹੁਣ ਨਹੀਂ, ਹੁਣ ਬਹੁਤ ਜ਼ਿਆਦਾ ਡੱਕੇ ਲੱਗੇ ਆ।
ਨਹੀਂ, ਜਿਵੇਂ ਹੁਣ ਬਾਪੂ ਜੀ ਨੇ ਕਹਿੰਦੇ ਨਾ ਡੰਗਰ ਅੱਗੇ ਇਹਨਾਂ ਦੇ, ਇਹਨਾਂ ਨੂੰ ਇਹਨਾਂ ਨੂੰ ਚਾਰਾ ਚਾਹੀਦਾ।
ਹਾਂਜੀ ਹਾਂਜੀ, ਅੱਜ ਤੋਂ ਪੰਜਾਂ ਸੱਤਾਂ ਦਿਨਾਂ ਨੂੰ ਚਾਰਾ ਚਾਹੀਦਾ, ਪੰਜ ਤੋਂ ਪੰਜਾਂ ਛੇਆਂ ਦਿਨਾਂ ਨੂੰ ਜੋ ਪਾਣੀ ਲੱਥ ਜੂਗਾ।
ਰਾਸ਼ਨ ਦੇ ਸਾਡੇ ਕੋਲ ਛੇ ਮਹੀਨੇ ਨੂੰ ਮੁੱਕ ਸਕਦਾ, ਸਾਡਾ ਆਪਣਾ ਰਾਸ਼ਨ ਹੈ, ਛੇ ਮਹੀਨੇ ਨੂੰ ਮੁੱਕ ਸਕਦਾ ਇੰਨਾ ਰਾਸ਼ਨ ਖਾਣੇ ਵਾਸਤੇ।
ਕੋਈ ਲੋਕਾਂ ਦੇ ਡੰਗਰ ਸੇਫ ਜਗ੍ਹਾ ਤੇ ਗਏ ਆ।
ਮਹਾਰਾਜ, ਅਸੀਂ ਤੇ ਲੋਕਾਂ ਨੂੰ ਛਕਾਉਂਦੇ ਆ, ਅਸੀਂ ਆਪਣੇ ਤੇ ਆਈ ਮੁਸੀਬਤ ਥੋੜਾ ਘਟਾਵਾਂਗੇ ਕਿਸੇ ਬੰਨੇ।
ਹਾਂ,
ਬਾਕੀ ਬੜੇ ਭੈਣ ਭਰਾ ਬਹੁਤ ਸਹਿਯੋਗ ਕਰ ਰਹੇ ਆ।
ਬਿਲਕੁਲ ਬਿਲਕੁਲ ਜੀ।
ਹਾਂ ਹਾਂਜੀ, ਬੜੀ
ਡੁੱਬਾ ਨਾ ਉੱਥੇ ਖੜਨ, ਜਿੱਥੇ ਸੁੱਕਾ ਉਹਨਾਂ ਨੂੰ ਨਾ ਦੇਣ, ਕਿਉਂ ਜਿਹੜੇ ਡੁੱਬੇ ਆ ਉਹਨਾਂ ਨੂੰ ਸਾਰਾ ਚਾਰਾ ਵੀ ਚਾਹੀਦਾ, ਰੋਟੀ ਪਾਣੀ ਨਾ ਵੀ।
ਹਾਂਜੀ, ਬਿਲਕੁਲ ਬਿਲਕੁਲ।
ਜਿੱਥੇ ਤੇ ਐਮ ਸਾਰੇ ਜਨਤਾ ਹੀ ਖਾਈ ਜਾਂਦੀ, ਸੁੱਕੇ ਵਾਲੇ ਵੀ।
ਮੈਂ ਨਾ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣਾ। ਵੇਖੋ, ਅਸੀਂ ਵੀ ਕੰਮ ਕਰਦੇ ਪਏ ਆ, ਅਸੀਂ ਪਾਣੀ ਦੇ ਵਿੱਚ ਖਲੋਤੇ ਆ। ਅਸੀਂ ਇੱਥੋਂ ਕਿਸੇ ਕਿਸੇ ਟਾਈਮ ਤੇ ਤੀਹ ਤੀਹ ਕਿਲੋਮੀਟਰ ਸਾਈਡ ਤੋਂ ਹੁੰਦੇ ਜਿੱਥੇ ਸਾਨੂੰ ਪਾਣੀ ਵੀ ਨਹੀਂ ਮਿਲਦਾ। ਉਹ ਪਿੱਛੇ ਇੱਕ ਟਰੈਕਟਰ ਟਰਾਲੀ ਵਾਲਾ ਵੀਰ ਸੀਗਾ, ਇਹਨੂੰ ਕਹਿ ਕੇ ਯਾਰ ਇੱਕ ਪੇਟੀ ਸਾਨੂੰ ਪਾਣੀ ਦੀ ਦੇ ਦੇ। ਉਹਨੇ ਦੋ ਬੋਤਲਾਂ ਦਿੱਤੀਆਂ। ਮੈਂ ਉਹਨੂੰ ਕਿਹਾ ਯਾਰ ਚਾਰ ਬੋਤਲਾਂ ਮੇਰੇ ਕੋਲ ਅੰਦਰ ਪਈਆਂ ਵਾ, ਪੇਟੀ ਐਸ ਕਰਕੇ ਮੰਗੀ, ਕੋਈ ਰਾਜਵੀਰ ਮੰਗ ਲੈਂਦਾ, ਕੋਈ ਪੇਤੇ ਐ ਮਿਲ ਜਾਂਦਾ। ਫਿਰ ਉਹ ਉਹਨੂੰ ਫਿਰ ਵੀ ਨੂੰ ਚਲੋ ਭਲਾ ਹੋਵੇ, ਅਸੀਂ ਤੇ ਕਹਿੰਦੇ ਭਲਾ ਹੋਵੇ, ਪਰ ਉਹਨੇ ਫਿਰ ਨਹੀਂ ਕੁਛ ਕੀਤਾ। ਅੱਗੇ ਆਇਆ ਕਿ ਟਰੈਕਟਰ ਵਾਲਾ ਵੀਰ ਉਸ ਤਰ੍ਹਾਂ ਸੱਜਣ ਮਿਲ ਪਿਆ, ਉਹ ਕਹਿੰਦਾ ਕਹਿੰਦਾ ਕੀ ਹੋਇਆ? ਮੈਂ ਕਿਹਾ ਹਾਂ ਜੀ। ਕਹਿੰਦਾ ਯਾਰ ਦੋ ਪੇਟੀਆਂ ਅੰਦਰ ਰਖਾ ਦਿਓ। ਮੈਂ ਤਾਂ ਦੇਖਿਆ ਵੀ ਬਾਪੂ ਜੀ ਨੇ ਬਹੁਤ ਧੰਨਵਾਦ ਜੀ।
ਚਾਹ ਪੀ ਓਏ।
ਸੋ ਕੋਈ ਕੋਈ ਦਾ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਪਾਣੀ ਦੇ ਮਾਰੇ,
ਤੋਂ
ਪਾਣੀ ਦੇ ਇੰਨਾ ਆ ਗਿਆ ਜਿੰਨਾ ਤੁਸੀਂ ਉਹ ਡੈਮ ਤੇ ਛੱਡਿਆ, ਉਹ ਬਹੁਤਾ ਪਾਣੀ ਦੇ ਉਤਰਾ ਮਿਲ ਗਿਆ।
ਬਿਲਕੁਲ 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 ਸਹੀ ਗੱਲ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਨੇ, ਇਹ ਪਿੰਡ ਦੀਆਂ ਤਸਵੀਰਾਂ ਨੇ, ਜਿੱਥੇ ਕਿ ਹਮੇਸ਼ਾ ਹੀ ਲੋਕ ਆਪਣੇ ਆਪ ਦੇ ਲਈ ਜਾਨ ਦੇਣ ਤੱਕ ਜਿਹੜੇ ਨੇ ਉਹ ਚਲੇ ਜਾਂਦੇ ਨੇ। ਲੇਕਿਨ ਜਦੋਂ ਹੀ ਇਸ ਪਿੰਡ ਇਸ ਘਰ ਨੂੰ ਢਾਹ ਲੱਗਣ ਦੀ ਕੋਸ਼ਿਸ਼ ਹੋਈ ਤੇ ਉਸ ਤੋਂ ਬਾਅਦ ਸਾਰਿਆਂ ਵੱਲੋਂ ਇੱਥੇ ਪਹੁੰਚ ਕੇ ਇਸ ਦੀ ਹੈਲਪ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਗੋਡੇ ਗੋਡੇ ਪਾਣੀ ਹੋ ਚੁੱਕਾ ਹੈ, ਲੇਕਿਨ ਕਿਤੇ ਨਾ ਕਿਤੇ ਹਾਲਾਤ ਜਿਹੜੇ ਨੇ ਜ਼ਰੂਰ ਮਾੜੇ ਨਜ਼ਰ ਆ ਰਹੇ ਨੇ। ਅਤੇ ਨਾਲ ਨਾਲ ਇਹ ਵੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਹਰ ਇੱਕ ਵਿਅਕਤੀ ਤੱਕ ਜ਼ਰੂਰ ਪਹੁੰਚਿਆ ਜਾਵੇ, ਉਹਨਾਂ ਤੱਕ ਪਹੁੰਚਿਆ ਜਾਵੇ ਜਿਨ੍ਹਾਂ ਦੀ ਸੇਵਾ ਜਿਹੜੀ ਆ ਉਹ ਹੋ ਸਕੇ, ਔਰ ਜਿਨ੍ਹਾਂ ਤੱਕ ਡੰਗਰ ਵੱਛੇ ਜਿਹੜੇ ਨੇ ਜਾਂ ਮਾਲ ਡੰਗਰ ਜਿਨ੍ਹਾਂ ਦਾ, ਉਹਨਾਂ ਤੱਕ ਵੀ ਜਿਹੜਾ ਹੈ ਚੋਕਰ ਜਿਹੜਾ ਉਹ ਪਹੁੰਚਾਇਆ ਜਾਵੇ ਤਾਂ ਜੋ ਕਿ ਉਹ ਵੀ ਆਪਣੀ ਜ਼ਿੰਦਗੀ ਜਿਹੜੀ ਆ ਉਹ ਜੀ ਸਕਣ। ਲੇਕਿਨ ਕਿਤੇ ਨਾ ਕਿਤੇ ਪੰਜਾਬ ਅੱਜ ਪੰਜਾਬੀਆਂ ਦੇ ਨਾਲ ਖੜਾ ਨਜ਼ਰ ਆ ਰਿਹਾ ਹੈ। ਕੈਮਰਾ ਪਰਸਨ ਰਾਜਾ ਦੇ ਨਾਲ ਗੁਰਪ੍ਰੀਤ ਸਿੰਘ, ਪੰਜਾਬ ਨਾਓ, ਅੰਮ੍ਰਿਤਸਰ, ਅਜਨਾਲਾ।